ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਜਨਮ 1682 ਈਸਵੀ ਨੂੰ ਹੋਇਆ ਸੀ। ਬਾਬਾ ਜੀ ਨੇ 17 ਸਾਲ ਦੀ ਉਮਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸੋਂ ਅੰਮ੍ਰਿਤ ਛਕ ਕੇ ਦੀਪ ਸਿੰਘ ਸਜੇ। ਸਤਿਗੁਰੂ ਜੀ ਨੇ ਮਾਤਾ ਪਿਤਾ ਨੂੰ ਕਹਿ ਦਿੱਤਾ, ਭਾਈ ਇਹਨਾਂ ਨੂੰ ਸਾਡੇ ਪਾਸ ਰਹਿਣ ਦਿਓ, ਤੇ ਬਾਬਾ ਜੀ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਸ ਰਹੇ। ਤਕਰੀਬਨ ਕਾਫੀ ਸਮਾਂ ਜਿਹੜਾ ਸੀਗਾ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਸ ਬਾਬਾ ਜੀ ਨੇ ਬਤੀਤ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਰਹਿ ਕਰਕੇ ਮਹਾਰਾਜ ਦੇ ਪਾਸੋਂ ਪ੍ਰਾਪਤ ਕੀਤੀ। ਬਾਬਾ ਜੀ ਜਿਸ ਵਕਤ ਅਨੰਦਪੁਰ ਸਾਹਿਬ ਦਾ ਘੇਰਾ ਪੈਂਦਾ, ਉਸ ਤੋਂ ਕਾਫੀ ਸਮਾਂ ਪਹਿਲਾਂ ਆਪਣੇ ਨਗਰ ਪਹੂਵਿੰਡ ਪਹੁੰਚੇ ਸਨ, ਜਿਸ ਦਾ ਕਿ ਇਤਿਹਾਸਕ ਹਵਾਲਿਆਂ ਵਿੱਚੋਂ ਪਤਾ ਚੱਲਦਾ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਸਤਿਗੁਰੂ ਜੀ ਦੇ ਨਾਲ ਇਹਨਾਂ ਸਾਰੇ ਘੱਲੂਘਾਰੇ ਦੇ ਸਮੇਂ ਦੇ ਅੰਦਰ, ਜਦੋਂ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸ਼ਹਾਦਤ ਹੋਈ, ਤਕਰੀਬਨ ਚਮਕੌਰ ਸਾਹਿਬ ਅਤੇ ਸਰਹੰਦ ਦੀਆਂ ਇਹਨਾਂ ਸ਼ਹਾਦਤਾਂ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਪਹੁੰਚੇ ਸਨ, ਉੱਥੇ ਜਾ ਕੇ ਮਹਾਰਾਜ ਦੇ ਨਾਲ ਬਾਬਾ ਜੀ ਦਾ ਮੇਲ ਹੁੰਦਾ ਹੈ। ਔਰ ਇੱਥੇ ਸਤਿਗੁਰੂ ਸਾਹਿਬ ਜੀ ਦੇ ਪਾਸ 1706 ਦੇ ਵਿੱਚ ਪਹੁੰਚੇ। ਭਾਈ ਮਨੀ ਸਿੰਘ ਸਾਹਿਬ, ਬਾਬਾ ਦੀਪ ਸਿੰਘ ਜੀ ਤਥਾ ਹੋਰ ਜਥੇ ਦੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਸਿੰਘਾਂ ਨੇ ਗੁਰੂ ਜੀ ਦੇ ਨਾਲ ਰਹਿ ਕਰਕੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੀੜ ਜੋ ਹੈ ਉਸ ਨੂੰ ਲਿਖਵਾਇਆ ਅਤੇ ਉਸ ਦਾ ਜੋ ਸੰਪਾਦਨ ਕੀਤਾ। ਔਰ ਉਸ ਤੋਂ ਬਾਅਦ ਵੀ ਜਦੋਂ ਗੁਰੂ ਸਾਹਿਬ ਜੀ ਇੱਥੋਂ ਹਜੂਰ ਸਾਹਿਬ ਗਏ ਔਰ ਉਸ ਵਕਤ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਚਾਰ ਬੀੜਾਂ, ਜਿਨ੍ਹਾਂ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ ਕਿ ਬਾਬਾ ਜੀ ਨੇ ਉਤਾਰੇ ਕਰਕੇ ਜੋ ਅਸਲੀ ਸਰੂਪ ਤੋਂ ਜੋ ਚਾਰ ਤਖਤਾਂ ਪਰ ਭੇਜੇ ਅਤੇ ਇੱਥੇ ਰਹਿ ਕਰਕੇ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਿੱਖ ਕੌਮ ਨੂੰ ਕਾਫੀ ਜੋ ਲੀਡ ਕੀਤਾ ਹੈ। ਉਹਨਾਂ ਸਮਿਆਂ ਦੇ ਅੰਦਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸੋਂ ਥਾਪੜਾ ਲੈ ਕਰਕੇ ਇੱਧਰ ਪੰਜਾਬ ਦੇ ਵਿੱਚ ਆਣ ਕਰਕੇ ਉਹਨਾਂ ਨੇ ਮੁਹਿੰਮਾਂ ਰਚੀਆਂ, ਉਹਨਾਂ ਦੇ ਵਿੱਚ ਵੀ ਬਾਬਾ ਜੀ ਨੇ ਭਾਗ ਲਿਆ। ਤਥਾ ਜਦੋਂ 1716 ਈਸਵੀ ਦੇ ਅੰਦਰ ਬਾਬਾ ਜੀ ਦੀ ਸ਼ਹਾਦਤ ਹੋਈ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਵੇਖਿਆ ਕਿ ਤੱਤ ਖਾਲਸਾ ਤੇ ਬੰਦਈ ਖਾਲਸਾ ਵਿੱਚ ਝਗੜਾ ਹੋਇਆ। ਉਸ ਵਕਤ ਬਾਬਾ ਜੀ ਫਿਰ ਦਮਦਮਾ ਸਾਹਿਬ ਵਾਪਸ ਆ ਗਏ ਔਰ ਇੱਥੇ ਟਿਕ ਕਰਕੇ ਰਹਿ ਕਰਕੇ ਤਕਰੀਬਨ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਉੱਪਰ ਜੋ ਕਾਰਜ ਕੀਤਾ। ਤੇ ਉਧਰੋਂ ਭਾਈ ਮਨੀ ਸਿੰਘ ਸਾਹਿਬ ਜੀ ਨੇ ਤੱਤ ਖਾਲਸਾ ਤੇ ਬੰਦਈ ਖਾਲਸਾ ਦੀ ਜਿਹੜੀ ਸੀਗੀ ਜੋ ਇਹ ਲੜਾਈ ਝਗੜਾ ਸੀ, ਇਸ ਨੂੰ ਦੂਰ ਕੀਤਾ। ਬਹੁਤ ਸਾਰੇ ਜਿਹੜੇ ਬੰਦਈ ਸਿੰਘ ਸਨ, ਉਹ ਤੱਤ ਖਾਲਸੇ ਦੇ ਵਿੱਚ ਮੁੜ ਤੋਂ ਸ਼ਾਮਿਲ ਹੋਏ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਦੋਂ ਇਹ ਜੋ ਉਸ ਵਕਤ ਇਹ ਸਾਰਾ ਕਾਰਜ ਹੋ ਰਿਹਾ ਸੀ ਤੇ ਭਾਈ ਦਰਬਾਰਾ ਸਿੰਘ ਜੀ, ਜੋ ਕਿ ਬੁੱਢੇ ਦਲ ਦੇ ਜਥੇਦਾਰ ਸਨ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਭਾਈ ਮਨੀ ਸਿੰਘ ਜੀ ਆਦਿਕ ਦੀ ਸ਼ਹਾਦਤ ਤੋਂ ਬਾਅਦ ਪੰਥ ਦੇ ਅਗਵਾਈ ਕਰਨ ਵਾਲੇ ਜਥੇਦਾਰ ਰਹੇ ਹੈ, ਉਹਨਾਂ ਦੇ ਨਾਲ ਵੀ ਕਾਫੀ ਜੋ ਨੇੜਤਾ ਰੱਖੀ ਹੈ। ਤੋ ਜਦੋਂ ਬੁੱਢੇ ਦਲ ਤੋਂ ਪੰਜ ਦਲ ਜਿਹੜੇ ਪੰਜ ਜਥੇ ਬਣੇ ਤਰਨਾ ਦਲ ਦੇ ਰੂਪ ਦੇ ਅੰਦਰ, ਉਹਨਾਂ ਦੇ ਵਿੱਚ ਪੰਜ ਜਥੇ ਬਣੇ। ਪਹਿਲਾ ਜਥਾ ਸੀ ਸ਼ਹੀਦਾਂ ਦਾ ਜਥਾ, ਦੂਸਰਾ ਜਥਾ ਜਿਹੜਾ ਸੀ ਉਹ ਅੰਮ੍ਰਿਤਸਰੀਆਂ ਦਾ ਜਥਾ, ਤੀਸਰਾ ਜਥਾ ਸਾਹਿਬਜ਼ਾਦਿਆਂ ਦਾ ਜਥਾ, ਚੌਥਾ ਜਥਾ ਜਿਹਦੇ ਵਿੱਚ ਕਿ ਡੱਲੇ ਵਾਲੀਆਂ ਦਾ ਜਥਾ ਆਉਂਦਾ ਹੈ, ਔਰ ਪੰਜਵਾਂ ਜਥਾ ਰਮਦਾਸੀਆਂ ਦਾ, ਜਿਨ੍ਹਾਂ ਨੂੰ ਰੰਗਰੇਟੇ ਸਿੰਘ ਗੁਰੂ ਕੇ ਬੇਟੇ ਕਿਹਾ ਜਾਂਦਾ ਸੀ। ਇਹ ਪੰਜ ਜਥੇ ਤਰੁਣਾ ਦਲ ਦੇ ਰੂਪ ਵਿੱਚ ਆਏ, ਜਿਹੜੇ ਨੌਜਵਾਨ ਤਿਆਰ ਬਰ ਤਿਆਰ ਸੂਰਮੇ ਸਿੰਘ ਬਿਜਲੀ ਦੀ ਤਰ੍ਹਾਂ ਵੈਰੀ ਪਰ ਕੜਕ ਕੇ ਪੈਣ ਵਾਲੇ ਸਨ। ਉਹਨਾਂ ਸੂਰਮਿਆਂ ਦੇ ਇਹ ਪੰਜ ਜਥੇ ਤਿਆਰ ਹੋਏ। ਔਰ ਇੱਕ ਜੋ ਬੜੀ ਹੀ ਵਿਚਾਰ ਭਰੀ ਗੱਲ ਹੈ ਕਿ ਬਾਬਾ ਦੀਪ ਸਿੰਘ ਜੀ ਚੜ੍ਹਦੀ ਜਵਾਨੀ ਅਤੇ ਉਸ ਵਕਤ ਤਗੜੇ ਡੀਲ ਡੌਲ ਜੁੱਸੇ ਵਾਲੇ ਹੋਣ ਦੇ ਨਾਤੇ ਕਿਸ ਜਥੇ ਦੀ ਅਗਵਾਈ ਕਰ ਰਹੇ ਸਨ? ਸ਼ਹੀਦਾਂ ਦੇ ਜਥੇ ਦੀ ਅਗਵਾਈ ਕਰ ਰਹੇ ਸਨ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇਹ ਜਿਹੜਾ ਜਥਾ ਬਣੇ ਹਨ, ਇਹਨਾਂ ਦਾ 1734 ਈਸਵੀ ਦਾ ਸਮਾਂ ਆਉਂਦਾ ਹੈ। 1742 ਈਸਵੀ ਨੂੰ ਵਿਸਾਖੀ ਵਾਲੇ ਦਿਨ ਜੋ ਕਾਨਫਰੰਸ ਹੋਈ, ਜਿਸ ਵਿੱਚ ਸਿੰਘਾਂ ਨੇ 12 ਮਿਸਲਾਂ ਦਾ ਨਿਰਮਾਣ ਕੀਤਾ, ਉਹਨਾਂ 12 ਮਿਸਲਾਂ ਦੇ ਵਿੱਚੋਂ ਇੱਕ ਮਿਸਲ ਸ਼ਹੀਦਾਂ ਦੀ ਮਿਸਲ, ਜਿਸ ਦੇ ਜਥੇਦਾਰ ਫਿਰ ਤੋਂ ਬਾਬਾ ਦੀਪ ਸਿੰਘ ਜੀ ਹੋਏ। ਇੱਥੋਂ ਪਤਾ ਚੱਲਦਾ ਹੈ ਕਿ ਮਰਜੀਵੜਿਆਂ ਦਾ ਜਥਾ ਸ਼ਹੀਦਾਂ ਦੀ ਮਿਸਲ ਦੇ ਰੂਪ ਦੇ ਵਿੱਚ ਸਿੰਘਾਂ ਨੇ ਪਹਿਲਾਂ ਤੋਂ ਹੀ ਉਸ ਨੂੰ ਈਜਾਦ ਕਰ ਲਿਆ ਸੀ, ਔਰ ਜਿਸ ਦੇ ਜਥੇਦਾਰ ਇਹ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਹੋਏ ਹਨ। ਔਰ ਬਾਬਾ ਦੀਪ ਸਿੰਘ ਸਾਹਿਬ ਜੀ ਚੌਥਾ ਹਮਲਾ ਜਿਸ ਵੇਲੇ ਜੋ ਅਹਿਮਦ ਸ਼ਾਹ ਅਬਦਾਲੀ ਨੇ 1757 ਦੇ ਵਿੱਚ ਹਿੰਦੁਸਤਾਨ ਪਰ ਕੀਤਾ, ਉਸਨੇ ਦਿੱਲੀ ਦੇ ਵਿੱਚੋਂ ਜਾ ਕੇ ਬਹੂ ਬੇਟੀਆਂ ਨੂੰ ਪਕੜਿਆ ਹੈ ਔਰ ਪਕੜ ਕੇ ਤਕਰੀਬਨ 400 ਤੋਂ ਉੱਪਰ ਵੱਧ ਜਿਹੜੀਆਂ ਬਹੂ ਬੇਟੀਆਂ, ਕੁਆਰੀਆਂ ਕੁੜੀਆਂ ਜੋ ਹਿੰਦੁਸਤਾਨ ਦੀਆਂ ਬੰਨ੍ਹ ਕੇ ਨਾਲ ਮਾਲ ਅਸਬਾਬ ਲੁੱਟ ਕੇ ਅਹਿਮਦ ਸ਼ਾਹ ਅਬਦਾਲੀ ਵਾਪਸ ਜਦੋਂ ਮੁੜਿਆ ਹੈ, ਸਤਲੁਜ ਦੇ ਕਿਨਾਰੇ ਪਰ ਇਹਨਾਂ ਮਿਸਲਾਂ ਦੇ ਜਥੇਦਾਰਾਂ ਨੇ ਉਸ ਦੇ ਨਾਲ ਗੁਰੀਲਾ ਜੰਗ ਨੀਤੀ ਕੀਤੀ। ਭਾਵ ਉਸ ਨੂੰ ਪਿੱਛੇ ਤੋਂ ਲੁੱਟਦੇ ਹਨ ਅਤੇ ਬਹੂ ਬੇਟੀਆਂ ਨੂੰ ਛੁਡਾਉਂਦੇ ਹਨ ਤੇ ਫਿਰ ਝੱਲਾਂ ਦੇ ਵਿੱਚ ਜਾ ਕੇ ਲੁਕ ਜਾਂਦੇ ਸੀ। ਤੇ ਅਹਿਮਦ ਸ਼ਾਹ ਅਬਦਾਲੀ ਇਸ ਵਕਤ ਇੰਨਾ ਖਫਾ ਹੋਇਆ ਕਿ ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ ਵਿੱਚ ਆਣ ਕੇ ਆਪਣੇ ਬੇਟੇ ਤੈਮੂਰ ਸ਼ਾਹ ਨੂੰ ਲਾਹੌਰ ਦਾ ਸੂਬੇਦਾਰ ਥਾਪ ਕੇ ਬਖਸ਼ੀ ਜਹਾਨ ਖਾਨ ਨੂੰ 10,000 ਫੌਜ ਦੇ ਕੇ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਹੁਕਮ ਕਰ ਦਿੱਤੇ। ਬਖਸ਼ੀ ਜਹਾਨ ਖਾਨ ਜਿਹੜਾ ਸੀ, ਉਸਨੇ ਆਪਣੇ ਨਾਲ ਹੋਰ ਨਵੀਂ ਭਰਤੀ ਕੀਤੀ, ਫੌਜ ਭਰਤੀ ਕਰਕੇ ਅੰਮ੍ਰਿਤਸਰ ਦੇ ਸਥਾਨ ਪਰ ਆ ਗਿਆ। ਇਸ ਨੇ ਹਰਮੰਦਰ ਸਾਹਿਬ ਦੀਆਂ ਨੀਹਾਂ ਦੇ ਵਿੱਚ ਬਰੂਦ ਭਰਿਆ, ਸਰੋਵਰ ਪੂਰਿਆ, ਇੱਥੇ ਬੇਅਦਬੀ ਕੀਤੀ। ਇਸ ਗੱਲ ਦੀ ਜਦੋਂ ਜਾਂ ਆਪਣੇ ਸਾਰੀ ਜਿਹੜੀ ਵਾਕਿਆਤ ਖਬਰ ਹੈ, ਉਹ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਦਮਦਮਾ ਸਾਹਿਬ ਜਾ ਕਰਕੇ ਸਿੱਖ ਨੇ ਦਿੱਤੀ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਡੋਲੇ ਫਰਕ ਉੱਠੇ, ਅੱਖਾਂ ਲਾਲ ਹੋਈਆਂ ਔਰ ਮੁਸ਼ਾਹਰੇ ਉਤਾਂਹ ਕਰਕੇ ਦੀਵਾਨ ਦੇ ਵਿੱਚ ਖੜੇ ਹੋ ਕਰਕੇ ਬਾਬਾ ਦੀਪ ਸਿੰਘ ਜੀ ਨੇ ਤਕਰੀਰ ਕੀਤੀ ਔਰ ਸਿੱਖਾਂ ਨੂੰ ਲਲਕਾਰਿਆ ਕਿ ਸਿੰਘੋ, ਇਸ ਵਕਤ ਜੋ ਗੁਰਧਾਮ ਦੀ ਬੇਅਦਬੀ ਹੋ ਰਹੀ ਹੈ, ਇਦੋਂ ਵੱਡਾ ਹੋਰ ਕੋਈ ਕੰਮ ਨਹੀਂ ਹੈ। ਇਸ ਵਕਤ ਆਪਾਂ ਸਾਰੇ ਜਣੇ ਹੀ ਚੜ੍ਹਦੀ ਕਲਾ ਦੇ ਸਹਿਤ ਇਹਨਾਂ ਮੁਗਲ ਚੁਗੱਤਿਆਂ ਨੂੰ ਇੱਥੋਂ ਜਲ ਕੇ ਕੱਢੀਏ।
ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਦੋਂ ਦੀਵਾਨ ਦੇ ਵਿੱਚ ਜਾ ਕਰਕੇ ਦੱਸਿਆ, ਗਿਆਨੀ ਸੋਹਣ ਸਿੰਘ ਜੀ ਸੀਤਲ ਢਾਡੀਆਂ ਦੀ ਮਾਂ ਆਪਣੇ ਬੈਂਤ ਛੰਦ ਰਾਹੀਂ ਇਸ ਗੱਲ ਨੂੰ ਇਸ ਤਰ੍ਹਾਂ ਵਰਣਨ ਕਰਦੇ ਹੈ। ਸਣੇ ਮਿਸਲ ਸ਼ਹੀਦਾਂ ਦੀ ਦੀਪ ਸਿੰਘ ਜੀ ਬੈਠੇ ਦਮਦਮੇ ਸੀ ਡੇਰਾ ਲਾ ਭਾਈ, ਅੰਮ੍ਰਿਤਸਰ ਜੋ ਵਰਤਦਾ ਕਹਿ ਰਹੇ ਸੀ, ਸੂਹੇ ਦੱਸਿਆ ਉਹਨਾਂ ਨੂੰ ਜਾ ਭਾਈ। ਭਾਰੀ ਫੌਜ ਜਹਾਨ ਖਾਨ ਨਾਲ ਲੈ ਕੇ ਰਿਹਾ ਗੁਰਾਂ ਦਾ ਤਾਲ ਪਰਵਾਹ ਭਾਈ, ਜਿਹਦੇ ਨਹਾਤਿਆਂ ਮਨਾਂ ਦੀ ਮੈਲ ਲਹਿੰਦੀ ਉਹਦਾ ਰਿਹਾ ਨਿਸ਼ਾਨ ਮਿਟਾ ਭਾਈ। ਸਿੱਖੀ ਅਣਖ ਉਹਨੇ ਪੈਰਾਂ ਵਿੱਚ ਰੋਲੀ, ਮਾਰ ਨਸ਼ਤਰਾਂ ਰਿਹਾ ਅਜਮਾ ਭਾਈ। ਪੱਤ ਪੰਥ ਦੀ ਤਖਤ ਅਕਾਲ ਦਾ ਜੋ ਰਿਹਾ ਉਸ ਤਾਂ ਹੁਕਮ ਚਲਾ ਭਾਈ। ਹਰੀ ਮੰਦਰ ਹਰ ਵਸਦਾ ਆਪ ਜਿੱਥੇ ਰਿਹਾ ਉਸ ਤਾਂ ਪਾਪ ਕਮਾ ਭਾਈ। ਜਿੱਥੇ ਪਹੁੰਚ ਸੜਦੇ ਸੀਨੇ ਹੋਣ ਸੀਤਲ, ਭਾਂਬੜ ਜ਼ੁਲਮ ਦੇ ਦਿੱਤੇ ਮਚਾ ਭਾਈ। ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਦੋਂ ਦੱਸਿਆ ਦਰਬਾਰ ਦੇ ਵਿੱਚ ਜਾ ਕਰਕੇ, ਬਾਬਾ ਜੀ ਨੂੰ ਉਸ ਵਕਤ ਇਸ ਗੱਲ ਦਾ ਅੱਤ ਦਾ ਕਹਿਰ ਚੜ੍ਹਿਆ। ਤਾਂ ਸੋਹਣ ਸਿੰਘ ਸੀਤਲ ਸਾਕਾ ਲਿਖਦੇ ਹੈ, ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ੍ਹ ਕੇ, ਹਰਮੰਦਰ ਦੀ ਵਾਰਤਾ ਸੀਨੇ ਵਿੱਚ ਰੜਕੇ, ਬਲਣ ਮੁਆਤੇ ਕਾਲਜੇ ਅੱਗ ਅੱਖੀਂ ਭੜਕੇ, ਖੜਾ ਵੰਗਾਰੇ ਯੋਧਿਆਂ ਹੱਥ ਖੰਡਾ ਫੜ ਕੇ, ਮਰਨ ਮੂਨਸਾਂ ਸੂਰਿਆਂ ਹੱਕ ਹੈ ਰਣ ਅੰਦਰ ਲੜਕੇ, ਉੱਠੋ ਸ਼ੇਰਿਓ ਗੱਜੀਏ ਦੁਸ਼ਮਣ ਸਿਰ ਚੜ੍ਹ ਕੇ, ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ, ਛੱਡਾਂਗਾ ਮੈਂ ਪਾਜੀਆਂ ਪੈਰਾਂ ਵਿੱਚ ਫੜ ਕੇ। ਕਹਿੰਦੇ ਮੈਂ ਇਸ ਤਰੀਕੇ ਦੇ ਨਾਲ ਸਾਰਿਆਂ ਨੂੰ ਪੈਰਾਂ ਦੇ ਵਿੱਚ ਰੋਲ ਦਿਆਂਗਾ। ਸਾਰੇ ਸੂਰਮੇ ਇਸ ਵਕਤ ਉੱਠ ਕਰਕੇ ਤਿਆਰ ਬਰ ਤਿਆਰ ਹੋ ਜਾਓ, ਸੂਰਮੇ ਸ਼ਸਤਰਧਾਰੀ ਹੋ ਕਰਕੇ ਚੱਲੀਏ ਆਪਾਂ। ਲੀਕ ਮਾਰ ਕੇ ਦੀਪ ਸਿੰਘ ਖੰਡਾ ਲਿਸ਼ਕਾਵੇ, ਬੋਲੇ ਅੱਗੇ ਲੀਕ ਤੋਂ ਉਹ ਸੂਰਾ ਆਵੇ, ਜਿਸ ਨੂੰ ਮੌਤ ਕਬੂਲ ਹੈ ਦਿਲ ਨਹੀਂ ਡੁਲਾਵੇ, ਪੁਰਜਾ ਪੁਰਜਾ ਕੱਟ ਮਰੇ ਨਹੀਂ ਕੰਡ ਵਿਖਾਵੇ, ਮਾਰੇ ਤੇਗਾਂ ਸਿੱਧੀਆਂ ਸਿੱਧੇ ਮੂੰਹ ਖਾਵੇ, ਹੋਲੀ ਖੇਡੇ ਖੂਨ ਦੀ ਸੀਤਲ ਰੰਗ ਲਾਵੇ। ਇਸ ਤਰੀਕੇ ਨਾਲ ਜਥੇਦਾਰ ਸੂਰਮਾ ਆਪਣੇ ਨਾਲ ਸੂਰਮਿਆਂ ਦੇ ਜਿਹੜਾ ਜਥਾ ਲੈ ਕਰਕੇ ਅੰਮ੍ਰਿਤਸਰ ਦੀ ਧਰਤੀ ਵੱਲ ਨੂੰ ਚੱਲਿਆ ਹੈ। ਅੰਮ੍ਰਿਤਸਰ ਧਰਤੀ ਚੱਲਿਆ। ਜਦੋਂ ਇਸ ਵਕਤ ਆਇਆ ਤਰਨ ਤਾਰਨ ਆਣ ਕਰਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਪਰ ਮੱਥਾ ਟੇਕਿਆ ਔਰ ਅਰਦਾਸ ਕੀਤੀ, ਸਤਿਗੁਰੂ ਜੀ ਮੇਰੇ ਸਿਰ ਦੇ ਨਾਲ ਇਹ ਜਿਹੜੀ ਸਿੱਖੀ ਸਿਦਕ ਨਿਭ ਜਾਵੇ, ਆਪ ਜੀ ਦੇ ਇਸ ਪਰਮ ਸਥਾਨ ਵਾਸਤੇ ਮਹਾਰਾਜ ਜੀਓ ਮੈਂ ਕੁਰਬਾਨ ਹੋ ਜਾਵਾਂ। ਸਿੱਖ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਮੈਂ ਮਰਨਾ ਹੈ ਗੁਰਧਾਮ ਨੂੰ ਆਜ਼ਾਦ ਕਰਾ ਕੇ, ਜੋ ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ, ਮੈਂ ਪੈਰਾਂ ਅੰਦਰ ਛੜਾਂਗਾ ਛਿੰਝ ਤੇਗੀ ਪਾ ਕੇ, ਮੈਂ ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਹਾ ਕੇ, ਮੈਂ ਧਰਾਂ ਚੜਾਵਾ ਸੀਸ ਦਾ ਅੰਮ੍ਰਿਤਸਰ ਜਾ ਕੇ, ਮੈਂ ਜਾਮ ਸ਼ਹਾਦਤ ਪੀਆਂਗਾ ਗਲ ਤੋੜ ਨਿਭਾ ਕੇ, ਹੁਣ ਤੈਨੂੰ ਸ਼ਰਮਾ ਸਤਿਗੁਰੂ ਕਹਿ ਸੀਸ ਨਿਵਾ ਕੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਪਰ ਤਰਨ ਤਾਰਨ ਪਰ ਮੱਥਾ ਟੇਕ ਕੇ ਸਿੰਘ ਨੇ ਅਰਦਾਸਾ ਸੋਧ ਦਿੱਤਾ। ਉਸ ਵਕਤ ਦਾ ਵਾਕਿਆ ਸੋਹਣ ਸਿੰਘ ਸੀਤਲ ਕਹਿੰਦੇ ਮੌਤ ਜਿਹੜੀ ਸੀ ਸਾਹਮਣੇ ਆ ਗਈ। ਕਹਿੰਦੇ ਦੀਪ ਸਿਆਂ ਐਡੀ ਅਰਦਾਸ ਨਾ ਕਰ, ਇਹ ਅਰਦਾਸ ਤੇਰੀ ਮੈਂ ਪੂਰੀ ਨਹੀਂ ਹੋਣ ਦੇਵਾਂਗੀ, ਮੈਂ ਤੈਨੂੰ ਰਾਹ ਦੇ ਵਿੱਚ ਹੀ ਜਿਹੜਾ ਹੈ ਜੋ ਘੇਰ ਲਵਾਂਗੀ, ਤੂੰ ਮੇਰੇ ਤੋਂ ਅੱਜ ਤੱਕ ਵੱਡੇ ਵੱਡੇ ਯੋਧੇ ਨਹੀਂ ਜਿੱਤ ਸਕੇ, ਤੂੰ ਮੇਰੇ ਸਾਹਮਣੇ ਕੀ ਪਾਏਂਦਾ ਹੈ। ਤਾਂ ਬਾਬਾ ਦੀਪ ਸਿੰਘ ਆਖਿਆ, ਕਹਿੰਦੇ ਨਹੀਂ, ਮੈਂ ਉਸ ਗੁਰੂ ਗੋਬਿੰਦ ਸਿੰਘ ਦਾ ਸੂਰਮਾ ਸਿੰਘ ਹਾਂ, ਜੇ ਤੇਰੇ ਨਾਲ ਬਚਨ ਕੀਤਾ ਉਸ ਨੂੰ ਪੂਰਾ ਕਰਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸੀਸ ਭੇਟ ਕਰਕੇ ਹੀ ਮੈਂ ਸ਼ਹੀਦ ਹੋਵਾਂਗਾ। ਤਾਂ ਉਸ ਵਕਤ ਸੀਤਲ ਸਾਹਿਬ ਲਿਖਦੇ ਹੈ, 11 ਨਵੰਬਰ 1757 ਈਸਵੀ ਨੂੰ ਬਾਬਾ ਦੀਪ ਸਿੰਘ ਜੀ 10,000 ਦੀ ਫੌਜ ਜਿਹੜੀ ਤਰਨ ਤਾਰਨ ਵੀ ਸੂਰਮੇ ਇਕੱਠੇ ਹੋ ਗਏ, ਉਧਰੋਂ ਗੁਰਬਖਸ਼ ਸਿੰਘ ਸ਼ਹੀਦ।
ਅਨੰਦਪੁਰ ਸਾਹਿਬ ਤੋਂ ਆਪਣਾ ਜੱਥਾ ਲੈ ਕੇ ਪਹੁੰਚ ਗਏ ਸਨ। ਉਹ ਚੜ੍ਹਿਆ ਵੀਰ ਅਕਾਲੀ ਚੋਟਾਂ ਮਾਰ ਕੇ, ਉਸ ਢਾਕ ਉੱਤੇ ਲਟਕਾ ਲਈ ਭੈਣ ਭੁਜੰਗ ਦੀ, ਉਸ ਮੋਢੇ ਧਰੀ ਦੁਨਾਲੀ ਪੁੱਤਰੀ ਕਾਲ ਦੀ, ਉਸ ਸੱਜੇ ਸਾਂਗ ਉਠਾਲੀ ਬਲਟੀ ਲਾੜ ਜਿਉਂ, ਉਹਦੀ ਕਰਦੇ ਸੀ ਰਖਵਾਲੀ ਚੱਕਰ ਸੀਸ ਦੀ, ਉਹਦੇ ਮੱਥੇ ਡਲਕੀ ਲਾਲੀ ਸਵਾਈ ਸੂਰਜੇ। ਇਸ ਤਰੀਕੇ ਨਾਲ ਸੂਰਜ ਵਾਂਗੂ ਚਮਕਦੀਆਂ ਤਲਵਾਰਾਂ, ਤੇਗਾਂ, ਆਪਣੇ ਸ਼ਸਤਰ ਸਜਾ ਕਰਕੇ ਬਾਬਾ ਦੀਪ ਸਿੰਘ ਜੀ, ਉਹਦੇ ਨੇਤਰ ਦੇਣ ਦਿਖਾਲੀ ਤਾਰੇ ਡਲਕਦੇ, ਉਹਦੀ ਤੱਕ ਕੇ ਚੜ੍ਹਤ ਨਿਰਾਲੀ, ਝੁਕਿਆ ਕਾਲ ਵੀ, ਉਹ ਭਾਸੇ ਰਣ ਦਾ ਵਾਲੀ, ਯੁੱਧ ਦੀ ਦੇਵਤਾ, ਉਹਦੇ ਦਰ ਤੇ ਖੜੀ ਸਵਾਲੀ ਜਾਪੇ ਮੌਤ ਵੀ, ਮੌਤ ਵੀ ਉਹਦੇ ਦਰ ਤੇ ਸਵਾਲੀ ਬਣ ਕੇ ਖੜੀ ਇਸ ਤਰ੍ਹਾਂ ਲੱਗ ਰਹੀ ਸੀ। ਤੇ ਸੂਰਮੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤਰਨ ਤਾਰਨ ਵਾਲੀ ਧਰਤੀ ਤੋਂ ਸਿੰਘਾਂ ਨੂੰ ਲਲਕਾਰ ਕਰਕੇ ਗੋਲਵੜ ਦੇ ਸਥਾਨ ਪਰ ਬਖਸ਼ੀ ਜਹਾਨ ਖਾਨ ਦੀ ਫੌਜ ਦੇ ਨਾਲ ਟਾਕਰਾ ਕੀਤਾ। ਉਸ ਵਕਤ ਜਰਨੈਲ ਜਮਾਲ ਖਾਨ ਜੋ ਸੀ, ਉਹ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਾਹਮਣੇ ਆ ਗਿਆ ਔਰ ਜਦੋਂ ਸਾਹਮਣੇ ਆ ਗਿਆ ਤਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੂਰਮੇ ਨੂੰ ਲਾਲੀ ਚੜ੍ਹੀ। ਉਹਨੇ ਲਾਲੀ ਚੜ੍ਹਦਿਆਂ ਹੋਇਆਂ ਇਸ ਨੂੰ ਵੰਗਾਰਿਆ ਵੀ ਆਪਾਂ ਦੂਸਰੇ ਪਾਸੇ ਐਵੇਂ ਕਾਹਤੋਂ ਆਪਣਿਆਂ ਜੋ ਸੂਰਮਿਆਂ ਨੂੰ ਮਰਵਾਉਂਦੇ ਫਿਰਦੇ ਹਾਂ, ਆ ਜਾ ਦੋ ਹੱਥ ਆਪਾਂ ਸਾਹਮਣੇ ਕਰ ਲਈਏ। ਇਸ ਤਰੀਕੇ ਦੇ ਨਾਲ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਜੋ ਸੂਰਮਾ ਬਾਬਾ ਦੀਪ ਸਿੰਘ ਜੀ ਜੋ ਜੰਗ ਦੇ ਵਿੱਚ ਆਪਣੇ ਜੌਹਰ ਦਿਖਾਉਣ ਲੱਗੇ। ਜੌਹਰ ਦਿਖਾਉਂਦੇ ਹੋਏ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਦੋਂ ਜਮਾਲ ਖਾਨ ਦੇ ਨਾਲ ਟਾਕਰਾ ਹੋਇਆ, ਕਹਿੰਦੇ ਇਸ ਤਰੀਕੇ ਦੇ ਨਾਲ ਆਪਣੇ ਆਪਣੇ ਸ਼ਸਤਰ ਪਕੜ ਕੇ ਸਾਹਮਣੇ ਆ ਗਏ ਹਨ। ਪਿੜ ਵਿੱਚ ਲੱਥੇ ਸੂਰਮੇ ਹੱਥ ਸ਼ਸਤਰ ਫੜ ਕੇ, ਬਦਲਣ ਸਾਹਵੇਂ ਪੈਂਤੜੇ, ਸੱਟ ਮਾਰਨ ਖੜ ਕੇ, ਵਾਰ ਬਚਾ ਕੇ ਮਾਰਦੇ, ਦਾ ਕੱਢਣ ਅੜਕੇ, ਤੇਗਾਂ ਲਾਟਾਂ ਬਲਦੀਆਂ, ਫੁੱਲ ਡਿੱਗਦੇ ਝੜ ਕੇ, ਲੱਥੇ ਸਾਂਝੇ ਵਾਰ ਨਾਲ ਸਿਰ ਦੋਵੇਂ ਲੜਕੇ, ਡਿੱਗੇ ਸ਼ਹੀਦੀ ਸ਼ਮ੍ਹਾ ਤੇ ਦੋ ਭਾਂਬੜ ਸੜਕੇ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸਾਂਝਾ ਵਾਰ ਹੋਇਆ ਜਮਾਲ ਖਾਨ ਦੇ ਨਾਲ ਔਰ ਦੋਨਾਂ ਜਣਿਆਂ ਦਾ ਸੀਸ ਜਿਹੜਾ ਸੀ ਇੱਕ ਦੂਜੇ ਦੇ ਧੜ ਤੋਂ ਲੱਥ ਕੇ ਕਹਿੰਦੇ ਜੋ ਡਿੱਗਿਆ ਧਰਤੀ ਪਰ। ਬਾਬਾ ਜੀ ਨੇ ਜਦੋਂ ਸਿੰਘ ਨੇ ਕਿਹਾ, ਬਾਬਾ ਜੀ ਤੁਹਾਡਾ ਪ੍ਰਣ ਹੈ, ਤੁਸੀਂ ਸੀਸ ਗੁਰੂ ਰਾਮਦਾਸ ਮਹਾਰਾਜ ਦੀ ਚਰਨੀ ਭੇਂਟ ਕਰਨਾ ਹੈ, ਤਾਂ ਬਾਬਾ ਜੀ ਨੇ ਖੱਬੀ ਤਲੀ ਪਰ ਸੀਸ ਟਿਕਾ ਲਿਆ। ਸੀਤਲ ਜੀ ਲਿਖਦੇ ਹੈ, ਰਣ ਵਿੱਚ ਆਹਮੋ ਸਾਹਮਣੇ ਭਿੜੀਆਂ ਤਲਵਾਰਾਂ, ਜੋ ਆਪਸ ਵਿੱਚ ਖਹਿੰਦੀਆਂ ਬਿਜਲੀ ਦੀਆਂ ਤਾਰਾਂ, ਧੜ ਲੜਦੇ ਦੀਆਂ ਫੌਜ ਵਿੱਚ ਤੁਰ ਪਈਆਂ ਵਾਰਾਂ, ਸੀਸ ਚੜ੍ਹਾਵਾ ਆ ਧਰੇ ਕਈ ਹੁਸ਼ਿਆਰਾਂ। ਇੱਕ ਇਸ਼ਾਰੇ ਉੱਡਦੀਆਂ ਰੂਹਾਂ ਦੀਆਂ ਡਾਰਾਂ, ਖੋਪਰ ਜਿਉਂ ਹਦਵਾਣਿਆਂ ਸਿਰ ਰੁਲਣ ਹਜ਼ਾਰਾਂ, ਨਦੀਆਂ ਚੱਲੀਆਂ ਲਹੂ ਦੀਆਂ ਜਿਉਂ ਪਰਬਤ ਧਾਰਾਂ, ਮੱਛੀਆਂ ਵਾਂਗੂ ਤਰਦੀਆਂ ਵਿੱਚ ਤੇਜ਼ ਕਟਾਰਾਂ, ਕਾਇਰ ਨੱਸੇ ਪਿੜ ਮੱਲਿਆ ਸਿਰ ਬਿਨ ਸਰਦਾਰਾਂ, ਸੀਤਲ ਢਾਡੀ ਗਾਉਣਗੇ ਮਰਦਾਂ ਦੀਆਂ ਵਾਰਾਂ। ਇਸ ਤਰੀਕੇ ਦੇ ਨਾਲ ਜਦੋਂ ਬਾਬਾ ਦੀਪ ਸਿੰਘ ਜੀ ਦਾ ਸੀਸ ਲੱਥਾ ਹੋਇਆ ਦੇਖ ਕੇ, ਧੜ ਲੜਦਾ ਹੋਇਆ ਦੇਖ ਕਰਕੇ ਵੈਰੀਆਂ ਦੇ ਵਿੱਚ ਹਲਚਲ ਮਚ ਗਈ। ਭੱਜੇ ਸੂਰਮੇ ਜਿਹੜੇ ਸਨ ਉਹਨਾਂ ਨੂੰ ਭਜਾਉਣ ਵਾਸਤੇ, ਕਾਇਰ ਜੰਗ ਦੇ ਵਿੱਚੋਂ ਭੱਜਦੇ ਹੋਏ ਉਹਨਾਂ ਨੂੰ ਥਾਂ ਨਹੀਂ ਲੱਭੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣਾ ਪ੍ਰਣ ਪੂਰਾ ਕੀਤਾ, ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਭੇਟ ਕਰਕੇ ਉੱਥੇ ਜੋ ਆਪਣਾ ਧੜ ਸ਼ਾਂਤ ਕੀਤਾ। ਔਰ ਜਿਹੜੇ ਸੂਰਮੇ ਸੀ, ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਸੂਰਮਿਆਂ ਨੇ ਇਹ ਅਬਦਾਲੀ ਦੇ ਜਿਤਨੇ ਜੋ ਉੱਥੋਂ ਆਏ ਹੋਏ ਸੂਰਮੇ ਸੀ ਮੁਸਲਮਾਨ, ਇਹਨਾਂ ਨੂੰ ਪਕੜ ਪਕੜ ਕੇ ਕਹਿੰਦੇ ਕੱਢੋ ਭਾਈ ਸਰੋਵਰ ਦੇ ਵਿੱਚੋਂ ਮਿੱਟੀ। ਇਸ ਤਰੀਕੇ ਨਾਲ ਉਹ ਸਰੋਵਰ ਦੀ ਕਾਰ ਸੇਵਾ ਕੀਤੀ, ਅਸਥਾਨ ਮੁੜ ਤੋਂ ਬਹਾਲ ਕੀਤਾ।
ਇਹ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੰਗਜੂ ਕਥਾ, ਜਿਹਦੇ ਵਿੱਚ ਬਾਬਾ ਦੀਪ ਸਿੰਘ ਬੁੱਢਾ ਜਰਨੈਲ 75 ਸਾਲ ਦੀ ਉਮਰ ਦੇ ਅੰਦਰ 1682 ਦੇ ਵਿੱਚ ਜੰਮਿਆ, 1757 ਦੇ ਅੰਦਰ ਨਵੰਬਰ ਮਹੀਨੇ ਦੇ ਅੰਦਰ ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਉਹਨਾਂ ਦੇ ਜਨਮ ਦਿਹਾੜੇ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।